ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ, ਠੀਕ ਠਾਕ ਹੋ ਬਾਈ ਜੀ? ਹੁਣ ਆਪਾਂ ਜਿਵੇਂ ਤੁਹਾਨੂੰ ਦਿਖਾਇਆ ਪਹਿਲਾਂ, ਇਸ਼ਨਾਨ ਕਰ ਲਿਆ ਆਪਾਂ। ਇਸ਼ਨਾਨ ਕਰਕੇ ਹੁਣ ਰੈਡੀ ਹੋ ਗਏ, ਪੱਗਾਂ ਪੁੱਗਾਂ ਬੰਨ੍ਹ ਲਈਆਂ, ਸਾਰੇ ਮੁੰਡਿਆਂ ਨੇ ਚੇਂਜ ਕਰ ਲਿਆ ਤੇ ਹੁਣ ਆਪਾਂ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੇ ਆ ਤੇ ਬਾਕੀ ਤੁਹਾਨੂੰ ਉੱਥੇ ਦਰਬਾਰ ਸਾਹਿਬ ਦੇ ਦਰਸ਼ਨ ਕਰਾਉਂਦੇ ਆ।
ਲਓ ਬਈ ਸੰਗਤ, ਆਪਾਂ ਦੇਗ ਕਰਾਉਣ ਲੱਗੇ ਆ ਗੁਰੂ ਦੀ। ਆ ਚੱਲੇ ਆਪਣੇ ਮੁੰਡੇ, ਪਹਿਲਾਂ ਗਲਤੀ ਵੜ ਗਏ ਸੀਗੇ, ਆ ਹੁਣ ਸਹੀ ਰਾਹ ਜਾਂਦੇ ਆ। ਪਹਿਲਾਂ ਤਾਂ ਕਿਸੇ ਹੋਰ ਹੀ ਪਾਸੇ ਵੜ ਗਏ ਸੀ ਬਾਬੇ ਕੋਲੇ, ਹੁਣ ਆਪਣੇ ਮੁੰਡੇ ਕਰਾਉਣ ਜਾ ਰਹੇ ਆ ਦੇਗ। ਲਓ ਬਈ ਸੰਗਤ, ਮੁੰਡਿਆਂ ਨੇ ਕਰਾ ਲਈ ਦੇਗ, ਬਾਬੇ ਦਾ ਨਾਂ ਲੈ ਕੇ ਹੁਣ ਤੁਰ ਚੱਲਿਆ ਦਰਬਾਰ ਸਾਹਿਬ ਨੂੰ। ਫੇਰ ਤੁਹਾਨੂੰ ਐਂਡ ਤੱਕ ਸਾਰਾ ਦੱਸਾਂਗੇ ਕੀ ਕੀਤਾ ਕੀ ਨਹੀਂ। ਤੁਹਾਨੂੰ ਖੀਰ ਪੂੜੇ ਵੀ ਛਕਾਵਾਂਗੇ, ਮੱਥਾ ਟੇਕ ਕੇ ਚਾਹ ਪਾਣੀ ਛਕ ਕੇ ਉਦੋਂ ਬਾਅਦ ਤੁਹਾਨੂੰ ਖੀਰ ਪੂੜੇ ਛਕਾਵਾਂਗੇ ਸੰਗਤ ਤੋਂ। ਅਕਾਲ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੇ। ਇੱਧਰ ਬਾਬਾ ਜੀ ਨੇ ਕਰਤੀ ਦੇਗ, ਫੇਰ ਟੇਕਿਆ ਮੱਥਾ ਤੇ ਅੱਗੇ ਵੱਲ ਨੂੰ ਤੁਰ ਪਏ। ਲਓ ਬਈ ਸੰਗਤ, ਆ ਗੁਰੂ ਗੋਬਿੰਦ ਸਿੰਘ ਜੀ ਦਾ ਸ਼ੀਸ਼ਾ ਤੇ ਆ ਪਿਆ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਸਤਰ।
ਹਾਂਜੀ ਸੰਗਤ ਜੀ, ਇੱਥੇ ਆ ਸਰੂਪ ਲਾਏ ਹੋਏ, ਸਰੂਪਾਂ ਦੇ ਥੱਲੇ ਨਾ ਸਾਰਾ ਕੁਝ ਲਿਖ ਕੇ ਲਾਇਆ ਹੋਇਆ ਇਤਿਹਾਸ ਇੱਥੋਂ ਦਾ। ਜੇ ਆਪਾਂ ਇਕੱਲੀ ਇਕੱਲੀ ਵੀਡੀਓ ਦਾ ਇਤਿਹਾਸ ਪੜ੍ਹ ਕੇ ਸੁਣਾਉਂਦੇ ਤੁਹਾਨੂੰ ਸਾਰਿਆਂ ਨੂੰ ਤਾਂ ਵੀਡੀਓ ਬਹੁਤ ਲੰਬੀ ਹੋ ਜਾਣੀ ਸੀ, ਤੇ ਆਪਾਂ ਸਿੱਧੀ ਸਿੰਪਲ ਵੀਡੀਓ ਬਣਾਈ ਆ ਤੇ ਕਿਸੇ ਨੇ ਵੀ ਇਤਿਹਾਸ ਪੜ੍ਹਨਾ ਹੋਵੇ ਤੇ ਵੀਡੀਓ ਪਾਜ਼ ਕਰਕੇ ਤੁਸੀਂ ਪੜ੍ਹ ਸਕਦੇ ਹੋ।
ਹਾਂਜੀ ਸੰਗਤ ਜੀ, ਇਹ ਕਰੀਰ ਦਾ ਦਰਖਤ ਆ ਜੋ ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਘੋੜਾ ਬੰਨ੍ਹਦੇ ਹੁੰਦੇ ਸੀ। ਤੇ ਜੋ ਤੁਸੀਂ ਪਹਿਲਾਂ ਦੇਖੀਆਂ ਫੋਟੋ ਅੰਦਰ ਲੱਗੀਆਂ ਹੋਈਆਂ, ਉਹਨਾਂ ਦੇ ਵਿੱਚ ਸਾਰਾ ਇਤਿਹਾਸ ਦੱਸਿਆ ਹੋਇਆ, ਲਿਖਿਆ ਹੋਇਆ। ਇੱਥੇ ਵੀ ਲਿਖਿਆ ਹੋਇਆ ਕਿ ਘੋੜਾ ਬੰਨ੍ਹਦੇ ਹੁੰਦੇ ਸੀ ਮਹਾਰਾਜ ਆਪਣਾ ਇੱਥੇ। ਤੇ ਆਹ ਥੱਲੇ ਇੱਧਰ ਸਰੋਵਰ ਆ ਜੀ, ਥੱਲੇ ਬੇਸਮੈਂਟ ਟਾਈਪ ਬਣਿਆ ਹੋਇਆ ਥੱਲੇ। ਆ ਸੰਗਤ ਜੀ ਸਰੋਵਰ ਆ ਗਿਆ ਜੀ ਥੱਲੇ। ਤੇ ਸਰੋਵਰ ਦੇ ਬਿਲਕੁਲ ਇੱਧਰ ਸਾਹਮਣੇ ਮੇਨ ਗੇਟ ਵਾਲੀ ਸਾਈਡ ਇੱਕ ਖੂਹ ਆ ਪੁਰਾਣਾ। ਤੇ ਇੱਥੇ ਲਿਖਿਆ ਗਿਆ ਕਿ ਬਾਬਾ ਦੀਪ ਸਿੰਘ ਜੀ ਇਸ ਖੂਹ ਤੋਂ ਪਾਣੀ ਭਰਦੇ ਹੁੰਦੇ ਸੀ, ਇੱਥੋਂ ਪਾਣੀ ਦੀ ਸੇਵਾ ਕਰਦੇ ਹੁੰਦੇ ਸੀ ਬਾਬਾ ਦੀਪ ਸਿੰਘ ਜੀ। ਹੁਣ ਇੱਦਾਂ ਸਾਰਾ ਬੰਦ ਕੀਤਾ ਹੋਇਆ। ਦਰਬਾਰ ਸਾਹਿਬ ਦੇ ਸੱਜੇ ਪਾਸੇ ਬੈਕ ਸਾਈਡ ਬਾਬਾ ਦੀਪ ਸਿੰਘ ਜੀ ਦਾ ਭੋਰਾ ਸਾਹਿਬ ਬਣਿਆ ਹੋਇਆ। ਆਪਾਂ ਉੱਥੇ ਵੀ ਗਏ ਸੀ ਮੱਥਾ ਟੇਕਣ ਵਾਸਤੇ, ਪਰ ਉੱਥੇ ਕੈਮਰਾ ਅਲਾਊਡ ਨਹੀਂ ਹੈ। ਹਾਂਜੀ ਸੰਗਤ ਜੀ, ਇੱਧਰ ਦਰਬਾਰ ਸਾਹਿਬ ਆਪਾਂ ਮੇਨ ਤਖਤ ਸਾਹਿਬ ਤੇ ਮੱਥਾ ਟੇਕ ਲਿਆ। ਇੱਥੇ ਮੱਥਾ ਟੇਕ ਕੇ ਇੱਧਰ ਨਾਲ ਹੀ ਗੁਰੂ ਘਰ ਹੈਗਾ ਜੀ ਲੇਖਣਸਾਰ, ਦਸਵੇਂ ਪਾਤਸ਼ਾਹ ਜੀ ਦਾ ਮਹਾਰਾਜ ਦਾ ਗੁਰਦੁਆਰਾ ਇੱਥੇ ਲੇਖਣਸਾਰ ਗੁਰਦੁਆਰੇ ਦਾ ਨਾਂ। ਤੇ ਇੱਥੇ ਕਹਿੰਦੇ ਵੀ ਲਿਖਿਆ ਜਾਂਦਾ ਕੁਛ ਵੀ, ਆਪਾਂ ਕਿਸੇ ਵੀ ਭਾਸ਼ਾ ਦੇ ਵਿੱਚ ਲਿਖਦੇ ਹਾਂ, ਕਹਿੰਦੇ ਵੀ ਜ਼ਿਆਦਾ ਬੰਦੇ ਨੂੰ ਮਤਲਬ ਕਿ ਪੜ੍ਹਨ ਲਿਖਣ ਦੇ ਵਿੱਚ ਵਿੱਦਿਆ ਮਿਲਦੀ ਆ। ਤੇ ਬਾਕੀ ਚਲ ਮਹਾਰਾਜ ਤੋਂ ਕੁਛ ਵੀ ਹਨਾ ਲੁਕਿਆ ਨਹੀਂ ਹੁੰਦਾ, ਸਭ ਕਰਨ ਵਾਲੇ ਆਪ ਹੀ ਆ ਉਹ। ਤੇ ਇੱਥੇ ਸੰਗਤ ਲਿਖਦੀ ਆ ਜੀ ਇੱਧਰ ਸਾਈਡ ਤੇ, ਤੁਹਾਨੂੰ ਦਿਖਾਉਂਦੇ ਆ। ਉਧਰ ਬਣੇ ਹੋਏ ਆ, ਜਗ੍ਹਾ ਬਣੀ ਹੋਈ ਹੈ ਇੱਥੇ ਰੇਤੇ ਦੇ ਵਿੱਚ ਸਾਰੇ ਹੀ ਲਿਖਦੇ ਨੇ। ਸੰਗਤ ਜੀ ਮੱਥਾ ਆਪਾਂ ਪਹਿਲਾਂ ਟੇਕਿਆ ਹੁੰਦਾ ਸੀ ਦਰਬਾਰ ਸਾਹਿਬ, ਉੱਥੇ ਆਪਾਂ ਕੈਮਰਾ ਨਹੀਂ ਔਨ ਕੀਤਾ।
ਆ ਢਾਹ ਕੇ ਪਹਿਲਾਂ ਵਾਲਾ
ਤੇ ਹਾਂ ਬਸ ਢਾਇਆ ਵੀ ਆ, ਉਹ ਰੇਜ਼ਰ ਮਾਰਦੇ। ਤੇ ਆਹ ਆਪਣੇ ਇੱਥੇ ਸੰਗਤ ਵਾਸਤੇ ਬਣਾਇਆ ਹੋਇਆ ਸਾਰਾ ਕੁਛ, ਰੇਤਾ ਵਿਛਾਇਆ ਹੋਇਆ। ਤੇ ਇਦਾਂ ਜੋ ਵੀ ਮਤਲਬ ਕਿ ਆਪਣੇ ਲਈ ਵਿੱਦਿਆ ਲਈ ਹਨਾ ਲਿਖਦੇ, ਕੁਛ ਵੀ ਲਿਖਦੇ, ਊੜਾ ਆੜਾ ਏ ਬੀ ਸੀ ਇੱਕ ਦੋ ਕੁਛ ਵੀ।
ਚਾਚਾ ਹੋਰ ਵੀ ਕੁਝ ਲਿਖ ਸਕਦੇ ਆਪਾਂ,
ਸੰਗਤ ਜੀ ਇਹ ਸਾਹਮਣੇ ਆ ਗਿਆ ਜੀ ਕਲਿਆਣ ਸਰੋਵਰ। ਤੇ ਇੱਧਰ ਬੁੱਢਾ ਦਲ ਦਾ ਬਣਿਆ ਹੋਇਆ ਗੇਟ, ਇਹਨਾਂ ਦੇ ਨਾਲ ਹੀ ਇੱਧਰ ਸਰੋਵਰ ਬਣਿਆ ਹੋਇਆ।
ਇਹ ਸਰੋਵਰ ਨੂੰ ਪਹਿਲਾਂ ਮੈਂ ਕਈ ਸਾਲ ਪਹਿਲਾਂ ਸੁਣਿਆ ਸੀ, ਇਹਨੂੰ ਅੱਠ ਖੁੰਝਾ ਸਰੋਵਰ ਕਹਿੰਦੇ ਹੁੰਦੇ ਸੀ, ਅੱਠ ਖੁੰਝਾ ਸਰੋਵਰ। ਤੇ ਉਦੋਂ ਆਹ ਸਾਈਡ ਤੇ ਜੋ ਵੀ ਬਣਿਆ ਹੋਇਆ ਨਾ, ਇੱਕ ਪਰਦਾ ਬਣਿਆ ਹੋਇਆ ਵੀ ਇੱਥੇ ਵੀ ਲੇਡੀਜ਼ ਵਾਸਤੇ।
ਇੱਕ ਦੋ ਤਿੰਨ।
ਤੇ ਇੱਥੋਂ ਦਾ ਮਤਲਬ ਕਿ ਇਤਿਹਾਸ ਤਾਂ ਇਹੀ ਦੱਸਦੇ ਆ ਵੀ ਇੱਥੇ ਬੰਦੇ ਦਾ ਕੋਈ ਵੀ ਦੁੱਖ ਦਰਦ ਦਾ ਸਰੀਰਕ ਰੋਗ, ਇਸ਼ਨਾਨ ਕਰਨ ਨਾਲ ਇੱਥੇ ਕਹਿੰਦੇ ਵੀ ਰੋਗ ਕੱਟਿਆ ਜਾਂਦਾ। ਤੇ ਇਦਾਂ ਦੀ ਬੈਕ ਸਾਈਡ ਹੀ ਇੱਧਰ ਬਾਬਾ ਦੀਪ ਸਿੰਘ ਜੀ ਦਾ, ਨਿਹੰਗਾ ਸਿੰਘਾਂ ਜੀ ਦਾ ਗੁਰੂ ਘਰ ਬਣਿਆ ਹੋਇਆ। ਤੇ ਵੈਸੇ ਹੁਣ ਇੱਥੇ ਸਾਹਮਣੇ ਲਿਖਿਆ ਹੋਇਆ ਸੀ ਕਲਿਆਣ ਸਰੋਵਰ। ਕਰੋ ਜੀ ਦਰਸ਼ਨ। ਹਾਂਜੀ ਸੰਗਤ ਜੀ, ਆਪਾਂ ਜਿਵੇਂ ਉਧਰ ਗੁਰੂ ਘਰਾਂ 'ਚ ਗਏ ਸੀਗੇ ਤੇ ਉੱਥੇ ਕਈ ਥਾਵੇਂ ਬਹੁਤ ਇਤਿਹਾਸਕ ਚੀਜ਼ਾਂ ਸੀਗੀਆਂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜਾਂ ਹੋਰ ਵੀ ਕਈ ਗੁਰੂ ਸਾਹਿਬਾਨਾਂ ਦੇ ਨਾ ਸ਼ਸਤਰ ਆਪਾਂ ਨੂੰ ਦੇਖੇ, ਇਤਿਹਾਸਕ ਚੀਜ਼ਾਂ ਸੀਗੀਆਂ ਉੱਥੇ।
ਬਾਬਾ ਜੀ ਲੈ ਇੱਕ ਸਾਈਡ ਤੇ
ਤੇ ਉੱਥੇ ਕੈਮਰਾ ਜੀ, ਕੈਮਰਾ ਚਲਾਉਣ ਦੀ ਉੱਥੇ ਮਤਲਬ ਕਿ ਮਨਾਹੀ ਸੀਗੀ, ਉੱਥੇ ਆਪਾਂ ਸ਼ੂਟ ਨਹੀਂ ਕਰ ਸਕਦੇ ਸੀ ਤੇ ਇਸ ਲਈ ਤੁਹਾਨੂੰ ਦਿਖਾ ਨਹੀਂ ਸਕੇ ਆਪਾਂ ਕੁਝ ਵੀ।
ਥੋੜਾ ਰਸਤਾ ਛੱਡਦਾ ਕਰੋ ਉਹਦੇ ਨਾਲ।
ਤੇ ਹੁਣ ਇੱਥੇ ਭਾਈ ਡੱਲਾ ਜੀ ਦੀ ਕੋਠੀ ਜਾਂਦੇ ਹਾਂ ਆਪਾਂ, ਉਹਨਾਂ ਦੀ ਹਵੇਲੀ ਆ।
ਉੱਥੇ ਗੁਰੂ ਮਹਾਰਾਜ ਦੇ ਸਾਰੇ ਤੁਹਾਨੂੰ ਸ਼ਾਸਤਰਾਂ ਦੇ ਦਰਸ਼ਨ ਕਰਾਵਾਂਗੇ ਤੇ ਬਾਕੀ ਬਲੌਗ 'ਚ ਤੁਹਾਨੂੰ ਸਾਰਾ ਪਤਾ ਲੱਗ ਜੂਗਾ, ਜਿਹੜੀ ਚੀਜ਼ ਤੁਸੀਂ ਨਹੀਂ ਵੀ ਦੇਖੀ
ਹਾਂਜੀ,
ਜਿਹੜੀ ਗੁਰੂ ਮਹਾਰਾਜ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਜੰਗ ਲੜੀ ਸੀਗੀ, ਜੰਗ ਦੇ ਜਿਹੜੇ ਉਹਦੇ ਸ਼ਾਸਤਰ ਵਸਤਰ ਸੀਗੇ ਸਾਰੇ ਉੱਥੇ
ਉਹ ਚੀਜ਼ ਤੁਹਾਨੂੰ ਦਿਖਾਵਾਂਗੇ। ਸ਼ਾਸਤਰ ਸੀਗੇ ਉਹ ਸਾਰੇ ਤੁਹਾਨੂੰ ਦਰਸ਼ਨ
ਸਾਰੇ ਤੁਹਾਨੂੰ ਸ਼ਸਤਰ ਦਿਖਾਵਾਂਗੇ ਜੀ, ਉਹਨਾਂ ਦੇ ਦਰਸ਼ਨ
ਬਰਾਮਦ, ਸਾਰੇ ਉੱਥੇ।
ਦਰਸ਼ਨ ਕਰਾਵਾਂਗੇ ਤੇ ਬਾਕੀ ਤੁਹਾਨੂੰ ਸਾਰਾ ਬਲੌਗ ਦੇ ਵਿੱਚ ਪਤਾ ਚੱਲ ਜੂਗਾ।
ਕਰਾਵਾਂਗੇ। ਪੂਰਨ ਸਰੂਪ ਆ ਜੀ ਉਹ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤੁਹਾਨੂੰ ਦਰਸ਼ਨ ਕਰਾਵਾਂਗੇ ਜੀ।
ਤੇ ਚੈਨਲ ਚੈਨਲ ਨੂੰ ਸਬਸਕ੍ਰਾਈਬ ਕਰੋ, ਦਵਿੰਦਰ ਕਲਿਆਣ,
Davinder Tallewal.
ਸੌਰੀ Davinder Tallewal, ਠੀਕ ਆ।
ਹਾਂਜੀ,
ਕਰੋ ਸਪੋਰਟ ਭਰਾ ਨੂੰ ਆਪਣੇ ਨੂੰ, ਬਹੁਤ ਘੈਂਟ ਭਰਾ ਏ, ਜਦੋਂ ਕਿਤੇ ਮਿਲਿਆ ਵੀ ਕਦੇ ਮਿਲ ਕੇ ਦੇਖੋ, ਦਿਲ ਦਾ ਸਾਫ਼ ਬੰਦਾ ਏ।
ਜਿਹੜੀ ਭਾਈ ਡੱਲਾ ਜੀ ਦੀ ਹਿਸਟਰੀ,
ਇਹ ਬਾਈ ਹੁਣੀ ਆਪਣੇ ਫੂਕ ਵੀ ਬਹੁਤ ਛਕਾਉਂਦੇ ਆ, ਪਰ ਆਪਾਂ ਛਕਣੀ ਨਹੀਂ।
ਨਾ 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 ਭਾਜੀ, ਕੋਈ ਫੂਕ ਨਹੀਂ, ਜੋ ਗੱਲ ਆਪਾਂ ਮੂੰਹ ਤੇ ਕਹਿੰਦੇ ਆ।
ਠੀਕ ਆ ਜੀ, ਫਿਰ ਮਿਲਦੇ ਆ ਆਪਾਂ ਤੁਹਾਨੂੰ। ਹੈ
ਬਾਕੀ ਤੁਹਾਨੂੰ ਭਾਈ ਡੱਲਾ ਜੀ ਦੇ ਜਾ ਕੇ ਦਰਸ਼ਨ ਕਰਾਵਾਂਗੇ।
ਬਾਕੀ ਥੋੜਾ ਜਿਹਾ ਐਂਟਰਟੇਨਮੈਂਟ ਹੋਣਾ ਚਾਹੀਦਾ, ਮਾੜੀ ਮੋਟੀ ਇੱਕ ਦੋ ਗੱਲਾਂ ਉਦਾਂ ਦੀਆਂ ਹੋਣੀਆਂ ਚਾਹੀਦੀਆਂ, ਬੰਦੇ ਫਿਰ ਇਹਨੇ ਨਾਲ ਯਾਤਰਾ ਦੇ ਵਧੀਆ ਲੱਗਦਾ ਰਹਿੰਦਾ ਹੈਗਾ, ਤੁਰਨਾ ਸੌਖਾ ਰਹਿੰਦਾ ਹੈਗਾ, ਨਹੀਂ ਤਾਂ ਪੈਰ ਥੱਕ ਜਾਂਦੇ ਆ ਬਸ ਤੁਰਦੇ ਦੇ ਜਿੱਧਰ ਕਿੱਧਰ ਜਾਂਦੇ ਆ।
ਐਂਟਰਟੇਨਮੈਂਟ ਹੁੰਦਾ ਰਹਿੰਦਾ, ਐਂਟਰਟੇਨਮੈਂਟ। ਠੀਕ ਆ ਜੀ, ਮਿਲਦੇ ਆ।
Love you. ਮੈਂ ਵੀ ਆਇਆ ਬੁੱਢੇ ਦਾ।
ਲਓ ਜੀ, ਇਹ ਅੰਦਰੋਂ ਦਿਖ ਰਹੀ ਆ ਕੋਠੀ, ਹਵੇਲੀ ਭਾਈ ਡੱਲਾ ਜੀ ਦੀ। ਤੇ ਇੱਥੇ ਹੀ ਸੰਗਤ ਨੂੰ ਬਿਠਾ ਕੇ ਮਹਾਰਾਜ ਦੇ ਸ਼ਸਤਰਾਂ ਤੇ ਵਸਤਰਾਂ ਦੇ ਦਰਸ਼ਨ ਕਰਾਏ ਜਾਂਦੇ ਆ ਜੀ। ਆ ਬਾਰੀ ਵਿੱਚ ਦੀ ਇੱਥੋਂ ਹੀ ਦਰਸ਼ਨ ਕਰਵਾਏ ਜਾਣਗੇ। ਹਜੇ ਸੰਗਤ ਆਉਣ ਲੱਗੀ ਆ ਤੇ ਹਜੇ ਆਏ ਨਹੀਂ, ਕੁਛ ਕੁ ਸੰਗਤ ਬਾਹਰ ਖੜੀ ਆ। ਤੇ ਜਿਵੇਂ ਸੰਗਤ ਆਊਗੀ, ਕਹਿੰਦੇ ਵੀ ਨੌ ਵਜੇ ਦਰਸ਼ਨ ਕਰਵਾਉਣੇ ਸ਼ੁਰੂ ਕਰਨਗੇ। ਤੇ ਵੈਸੇ ਤਾਂ ਇੱਥੇ ਲਿਖ ਕੇ ਲਾਇਆ ਹੋਇਆ ਵੀ ਆਪਾਂ ਕੈਮਰਾ ਨਹੀਂ ਚਲਾ ਸਕਦੇ, ਬਾਕੀ ਆਪਾਂ ਪਰਮਿਸ਼ਨ ਲੈ ਕੇ ਦੇਖਾਂਗੇ ਅਗਰ ਆਪਾਂ ਨੂੰ ਵੀਡੀਓ ਬਣਾਉਣ ਦੇਤੀ ਤਾਂ YouTube ਤੇ ਪਾਉਣ ਲਈ।
ਹਾਂਜੀ ਸੰਗਤ ਜੀ, ਜਿਵੇਂ ਆਪਾਂ ਤੁਹਾਨੂੰ ਦੱਸਿਆ ਸੀ ਵੀ ਆਪਾਂ ਹਨਾ ਭਾਈ ਡੱਲਾ ਜੀ ਦੀ ਕੋਠੀ ਗਏ ਸੀਗੇ ਤੇ ਉੱਥੇ ਜਾ ਕੇ ਆਪਾਂ ਤੁਹਾਨੂੰ ਅੰਦਰੋਂ ਵੀ ਸਾਰਾ ਕੁਝ ਦਿਖਾਇਆ ਸੀਗਾ ਵੀ ਕਿੱਥੇ ਕਿਹੜੀ ਜਗ੍ਹਾ ਕੀ ਅਮ, ਅ, ਦਰਸ਼ਨ ਵਗੈਰਾ ਹੁੰਦੇ ਆ। ਤੇ ਅੱਜ ਉੱਥੇ ਹੁਣ ਜਦੋਂ ਗਏ ਸੀਗੇ ਤੇ ਭੈਣ ਨਾਲ ਉੱਥੇ ਗੱਲਬਾਤ ਕੀਤੀ, ਜਿਹੜੇ ਉੱਥੇ ਸੇਵਾਦਾਰ ਜਿਨ੍ਹਾਂ ਦੀ ਡਿਊਟੀ ਲੱਗੀ ਆ, ਤੇ ਉੱਥੇ ਲਿਖਿਆ ਹੋਇਆ ਵੀ ਸੀਗਾ, ਤੇ ਆਪਾਂ ਬੇਨਤੀ ਕੀਤੀ ਉਹਨਾਂ ਨੂੰ ਵੀ ਆਪਾਂ ਵੀਡੀਓ ਬਣਾਉਣ ਨੂੰ, ਉਹਨਾਂ ਨੇ ਮਨਾ ਕਰਤਾ। ਤੇ ਬਹੁਤ ਵਧੀਆ ਲੱਗਿਆ ਆਪਾਂ ਨੂੰ ਦਰਸ਼ਨ ਕਰਕੇ ਹਨਾ, ਵੀ ਇੰਨੀਆਂ ਆਪਾਂ ਪਵਿੱਤਰ ਚੀਜ਼ਾਂ ਆਪਾਂ ਦੇਖੀਆਂ, ਉੱਥੇ ਦਰਸ਼ਨ ਕੀਤੇ ਮਹਾਰਾਜ ਦੇ ਹਨਾ, ਸਰੂਪ ਦੇਖੇ ਤੇ ਬਸਤਰ ਦੇਖੇ, ਦਰਸ਼ਨ ਕੀਤੇ। ਤੇ ਤੁਸੀਂ ਵੀ ਸਾਰੇ ਜਾਣੇ ਆਇਓ ਇੱਥੇ, ਦਰਸ਼ਨ ਕਰਕੇ ਜਾਇਓ। ਉੱਦਾਂ ਕੈਮਰੇ 'ਚ ਰਿਕਾਰਡ ਨਹੀਂ ਕਰ ਸਕਦੇ ਆਪਾਂ।
ਜੇ ਕਿਸੇ ਨੂੰ ਨਹੀਂ ਵੀ ਲੋਕੇਸ਼ਨ ਦਾ ਪਤਾ ਚੱਲਦਾ, ਅਸੀਂ ਸਪੈਸ਼ਲ YouTube ਤੇ ਲੋਕੇਸ਼ਨ ਪਾਵਾਂਗੇ ਤੇ ਤੁਸੀਂ ਜਾ ਸਕਦੇ ਹੋ ਉੱਥੇ।
ਹੂੰ ਇੱਧਰ ਆਓ ਜੀ। ਬਾਕੀ ਆਏ ਆ ਨਾ ਮੇਨ ਯਾਰ, ਜਦੋਂ ਉੱਥੋਂ ਦਰਬਾਰ ਸਾਹਿਬ ਤੋਂ ਆਪਾਂ ਆਉਂਦੇ ਆ, ਮੇਨ ਤਖਤ ਸਾਹਿਬ ਤੋਂ ਆਉਂਦਿਆਂ ਨੂੰ ਇੱਧਰ ਖੱਬੇ ਹੱਥ ਬ- ਅ, ਬਾਹਰ ਆ ਕੇ ਥਾਂ ਥਾਂ ਤੇ ਬੋਰਡ ਲੱਗੇ ਹੋਏ ਆ, ਹਰੇਕ ਮੋੜ ਤੇ ਬੋਰਡ ਲੱਗਿਆ ਹੋਇਆ ਭਾਈ ਡੱਲਾ ਜੀ ਦੀ ਕੋਠੀ ਦਾ। ਤੇ ਆਹ ਪਿੱਛੇ ਵੀ ਬੋਰਡ ਲੱਗੇ ਹੋਏ ਤੁਸੀਂ ਦੇਖ ਹੀ ਸਕਦੇ ਆ। ਤੇ ਨਾ ਵੀ ਬੰਦੇ ਨੂੰ ਪਤਾ ਹੋਵੇ, ਕਿਸੇ ਤੋਂ ਪੁੱਛਣ ਦੀ ਲੋੜ ਨਹੀਂ ਵੀ, ਤੇ ਬਸ ਇੱਦਾਂ ਹੀ ਆਪਾਂ ਬੋਰਡ ਪੜ੍ਹ ਕੇ ਆ ਸਕਦੇ ਆ ਤੇ ਤੁਸੀਂ ਦਰਸ਼ਨ ਕਰ ਸਕਦੇ ਆ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲਓ ਵੀ ਸੰਗਤ, ਤੇ ਚਾਹ ਜਲੇਬੀ ਦਾ ਲੰਗਰ। ਹਾਂ, ਸਾਡਾ Davinder Tallewal ਮੁੰਡੇ ਨੂੰ ਚਾਹ ਦੀ ਤਲਬ ਲੱਗੀ ਸੀ, ਜਾਂਦੇ ਜਾਂਦੇ ਚਾਹ ਵੀ ਮਿਲ ਗਈ ਤੇ ਨਾਲ ਮਿਲ ਗਈਆਂ ਗਰਮਾ ਗਰਮ ਜਲੇਬੀਆਂ। ਦੇਖ ਸਕਦੇ ਤੁਸੀਂ ਵੀ ਖਾ ਸਕਦੇ ਆ।
ਆਪਣੇ ਲੰਗਰ ਦੇ ਸਾਹਮਣੇ ਲੰਗਰ ਲੱਗਿਆ ਹੋਇਆ, ਬਾਜਾਂ ਮਾਰੀ ਜਾਂਦੇ ਆ।
ਲਓ ਜੀ, ਚਾਹ ਦੀ ਤਲਬ ਕੀਤੀ ਪੂਰੀ ਤੇ ਹੁਣ ਜਾਣ ਲੱਗਿਆ ਪਿੰਡ ਨੂੰ।
ਹਾਂਜੀ ਬਾਈ ਜੀ, ਆਪਾਂ ਸੇਵਾ ਬਹੁਤ ਕਰ ਲਈ ਤੇ ਲਗਭਗ ਲੰਗਰ ਦੀ ਹੁਣ ਸਮਾਪਤੀ ਆ ਤੇ ਸਾਰਾ ਸਮਾਨ ਹੁਣ ਸਾਂਭੀ ਜਾਂਦੀ ਆ ਸੰਗਤ। ਤੇ ਉਸ ਤੋਂ ਬਾਅਦ ਹੁਣ ਸਮਾਨ ਦੀ ਸਾਰੀ ਦੀ ਸਾਂਭ ਸੰਭਾਲ ਕਰਕੇ ਤੁਹਾਨੂੰ ਦਿਖਾਈ ਆ ਜਿੱਦਾਂ ਆਪਾਂ ਹਨਾ ਵੀ ਸਾਰੇ ਭਾਂਡੇ ਭੁੰਡੇ ਸਾਂਭੀ ਜਾਂਦੇ ਆ, ਗੱਡੀ ਦੇ ਵਿੱਚ ਲੋਡ ਕਰੀ ਜਾਂਦੇ ਆ। ਤੇ ਹੁਣ ਸਾਡੇ ਕੋਲ ਸਾਡਾ ਥੋੜਾ ਸਮਾਂ ਸੀਗਾ ਤੇ ਅਸੀਂ ਸੋਚਿਆ ਵੀ ਚੱਲ ਜਵਾਕਾਂ ਵਾਸਤੇ ਖੇਡਾਂ ਖੂਡਾਂ ਕੁਛ ਲੈਣੀਆਂ ਘਰ ਵਾਸਤੇ ਹਨਾ, ਜੋ ਵੀ ਸਮਾਨ ਆ, ਤੇ ਉਹ ਲੈਣ ਆਏ ਸੀਗੇ ਅਸੀਂ, ਇੱਕ ਦੋ ਜਣੇ ਹੈਗੇ ਆ, ਬਾਕੀ ਸੰਗਤ ਆਪਣੀ ਉੱਥੇ ਹੀ ਆ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਉਧਰ ਜੋ ਵੀ ਆਪਣੀ ਜਾਣ ਦੀ ਤਿਆਰੀ ਆ। ਅੱਛਾ, ਕੀ ਕਹਿਣਾ ਚਾਹੋਗੇ ਸੰਗਤ ਨੂੰ?
ਸੰਗਤ ਦਾ ਬਹੁਤ ਧੰਨਵਾਦ।
ਜਿਹੜੇ ਆ ਕੇ ਇੱਥੇ ਦਰਸ਼ਨ ਦਿੱਤੇ ਤੇ ਪ੍ਰਸ਼ਾਦਾ ਪਾਣੀ ਛਕਿਆ, ਸਾਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਹਨਾ। ਹੂੰ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਨਵੀਆਂ ਨਵੀਆਂ ਹੋਰ ਵੀ ਵੀਡੀਓ ਪਾਇਆ ਕਰਾਂਗੇ, ਬਲੌਗ ਬਣਾਇਆ ਕਰਾਂਗੇ। ਆਪਾਂ ਹਜੇ ਸ਼ੁਰੂ ਕੀਤਾ, ਕਈ ਵਾਰ ਬੋਲਣ 'ਚ ਕੋਈ ਮਿਸਟੇਕ ਹੋ ਜਾਂਦੀ ਹੈ, ਭਰਾ ਬਣ ਕੇ ਕੋਈ ਮਾਈਂਡ ਨਾ ਕਰਿਓ ਹੈਂ। ਤੇ ਆਪਾਂ ਹੌਲੀ ਹੌਲੀ ਸਿੱਖ ਰਹੇ ਹਾਂ ਕਿਵੇਂ ਕਿਵੇਂ ਬੋਲਣਾ, ਗੱਲਬਾਤ ਕਿਵੇਂ ਆ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਹੁਣ ਆਪਾਂ ਆਪਣੇ ਘਰਾਂ ਨੂੰ ਚੱਲੇ ਆਂ ਵਾਪਸ। ਦੋਨਾਂ ਗੱਡੀਆਂ ਦੇ ਵਿੱਚ ਸੰਗਤ ਬੈਠੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।